ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਸਾਰੇ ਜਣੇ ਠੀਕ ਹੋਵੋਗੇ। ਤੇ ਮੈਂ ਵਲੌਗ ਦੀ ਸਟਾਰਟ ਕੀਤਾ ਤੇ ਉਧਰ ਰਾਣਾ ਹੈਰਾਨ ਹੋ ਗਿਆ। ਰਣਜੀਤ ਕੀ ਬਣਾ ਰਿਹਾ? ਇਹ ਬਣਾਉਣ ਲੱਗਾ ਸੀ ਸਪੀਕਰ, ਸਪੀਕਰ ਦੀ ਪੇਟੀ ਜਿਹੜੀ ਤਿਰਛਮੀ ਜਿਹੀ ਹੁੰਦੀ ਹੈ ਨਾ, ਕੀ ਆਂਹਦੇ ਉਹਨੂੰ?
ਓ ਯਾਰ, ਪੇਟੀ ਆ।
ਉਹਨੂੰ ਪੇਟੀ ਆਂਹਦੇ ਆ। ਤਿਰਛਮੀ ਜਿਹੀ ਜਿਹੜੀ ਐ ਜੇ ਐ ਐ ਤੇ ਐ ਕਰਕੇ ਤੇ ਵਿੱਚ ਆਂਡੇ ਸ਼ੇਪ ਸਪੀਕਰ ਜਿਹੇ ਲੱਗੇ ਹੁੰਦੇ ਆ, ਹਨਾ? ਆ ਵੇ ਐਂ ਆ ਤੇ ਆਹ ਪੀਸ ਹੀ ਘਟ ਗਿਆ ਨਾ।
ਆਹੋ।
ਤੇ ਉਹਨੂੰ ਫੋਨ ਲਾ।
ਕਰਦਾ ਵੀ ਅੱਗੇ ਗੱਲ।
ਮਿਸਤਰੀ ਸਾਹਿਬ ਪਲਾਈ ਵੀ ਬੜੀ ਪੱਕੀ ਲੈ ਕੇ ਆਏ ਹੈ ਕਿ ਥੁੜ ਜੇ ਪੂਰੀ ਨਾ, ਵਾਧੇ ਨਾ ਪਵੇ, ਹਨਾ? ਜਾ ਮਿਸਤਰੀ ਆ ਤੂੰ, ਪਲਾਈ ਤੇ ਤੂੰ ਐ ਨਾਲ।
ਇਹ ਭਰਾਵਾ ਚਾਚੇ ਕੋਲੋਂ ਲੈ ਆਈ 150 ਰੁਪਏ।
ਕਿਹੜੇ ਚਾਚੇ ਕੋਲ?
ਚਾਚੇ ਜਗਸੀਰ ਕੋਲ।
ਅੱਛਾ, ਚਾਚੇ।
ਦੁਕਾਨ ਵਾਲਾ ਤਾਂ ਸਾਨੂੰ ਰੇਟ ਸੁਣਾ ਕੇ ਡਰਾ ਤਾ।
ਕਿੰਨੇ ਕਿੰਨੇ ਦੀ?
60 ਰੁਪਏ ਫੇਰ।
ਕਿੰਨੇ ਫੁੱਟ ਲੈ ਕੇ ਆਏ ਜੀ? ਕਿੰਨਾ ਟਾਈਮ ਲੱਗੂ ਇਹ ਬਣਨ ਤੇ?
ਇਹਨੇ ਆ ਕੰਮ ਚੱਲੀ ਜਾਵੇ ਤੇ ਘੰਟੇ ਵੀ ਬਣ ਜਾਵੇ।
ਕਿਹੜੇ ਗਾਣੇ ਸੁਣਨ ਡਿਆ? ਅੱਜ ਫੇਰ ਇਹ ਭੈਣੀ ਵਾਲਾ ਖਾਣਾ ਸੁਣਨ ਡਿਆ।
ਐ ਵੀ ਰੋਜ਼ ਹੀ ਭੈਣ।
ਉਹਦੇ ਨਵੇਂ ਗਾਣੇ ਹੁਣ ਬੜੇ ਆਉਣ ਡਏ ਆ।
ਇੱਕ ਦਿਨ ਹੀ ਖੜਿਆ।
ਇਹਦੀ ਟੀ-ਸ਼ਰਟ ਤੇ ਵੇਖੋ ਕੀ ਲਿਖਿਆ ਆ। ਕੀ ਲਿਖਿਆ ਰਾਣੇ?
ਨਹੀਂ ਲੈ ਕੇ ਆਂਦੀ।
ਹੈਂ?
ਨਹੀਂ ਲਿਆਂਦੀ।
ਕਿਵੇਂ?
ਨਹੀਂ ਲਿਆਂਦੀ ਮੈਂ।
ਮੈਂ ਭਾਵੇਂ ਲਿਆਂਦੀ ਸੀ, ਉਦੋਂ ਮੈਂ ਗੌਰ ਨਹੀਂ ਕੀਤਾ ਇਹਦੀ ਟੀ-ਸ਼ਰਟ ਉੱਤੇ ਕੀ ਲਿਖਿਆ ਹੈ। ਅੰਗਰੇਜ਼ੀ ਚ ਲਿਖਿਆ, ਉਦੋਂ ਮੈਂ ਪੰਜਾਬੀ ਕਰਕੇ ਨਹੀਂ ਪੜ੍ਹਿਆ। ਯਾਨੀ ਅੰਗਰੇਜ਼ੀ ਵੀ ਤਾਂ ਆਉਂਦੀ ਆ, ਪਰ ਅੰਗਰੇਜ਼ੀ 'ਚ ਕੁਝ ਗਲਤ ਜਿਹਾ ਨਹੀਂ ਲੱਗਦਾ।
ਨਹੀਂ ਆਉਂਦੀ, ਮੰਨ ਜਾ, ਅੰਗਰੇਜ਼ੀ ਨਹੀਂ ਆਉਂਦੀ।
ਅੰਗਰੇਜ਼ੀ ਆਉਂਦੀ ਕਿਉਂ ਨਹੀਂ ਗੀ? ਆ ਅੱਛਾ, ਤੇ ਫਿਰ ਮੇਰੇ ਕੋਲ ਕਾਹਤੋਂ ਆਉਣਾ ਨਜ਼ਰ ਰਾਜ? ਆ ਕੀ ਆ ਯਾਰ, ਆ ਕਿਵੇਂ ਹੋਊਗਾ ਯਾਰ, ਕਰਕੇ ਦਿਖਾਈਂ। ਐ ਬਈ, ਐ ਬਈ, ਫਿਲਮਾਂ ਕਿੰਦੇ ਤੋਂ ਡਾਊਨਲੋਡ ਕਰਾਉਣਾ ਹੁੰਦਾ?
ਮੂਵੀਆਂ ਦੀ ਗੱਲ ਵੱਖਰੀ ਰਹਿ ਜਾਂਦੀ, ਅੰਗਰੇਜ਼ੀ ਦੀ ਗੱਲ ਵੱਖਰੀ।
ਅੰਗਰੇਜ਼ੀ ਮੂਵੀਆਂ ਮੈਨੂੰ ਕਹਿੰਦਾ ਹੁੰਦਾ ਕਿ ਹਿੰਦੀ 'ਚ ਡਬਡ ਹੋਣ ਤਾਂ ਵੇਖ ਲੂੰਗਾ, ਅੰਗਰੇਜ਼ੀ 'ਚ ਨਹੀਂ ਵੇਖੀਆਂ ਜਾਣੀਆਂ। ਤੇ ਮੈਂ ਅੰਗਰੇਜ਼ੀ ਮੂਵੀ ਅੰਗਰੇਜ਼ੀ 'ਚ ਵੀ ਨਾ ਮੈਂ ਯਾਨੀ ਥੱਲੇ ਟਾਈਟਲ ਆਉਂਦਾ ਨਾ ਲਿਖਿਆ ਲਿਖਿਆ, ਬੰਦਾ ਪੜ੍ਹ ਕੇ ਤੇ ਸਮਝ ਲੈਂਦਾ ਕਿ ਕੀ ਕਹਿਣ ਡਿਆ ਆ। ਹੁਣ ਐਦਾਂ ਹੀ ਅੰਗਰੇਜ਼ੀ ਆਊਗੀ? ਅਸੀਂ ਆਈਲੈਟਸ ਵਾਲੇ ਤਾਂ ਹੈ ਨਹੀਂ ਗੇ, ਹਨਾ ਬਈ? ਕਿ ਕਰਨੀ ਆ ਆਈਲੈਟਸ ਓਏ? ਹਾਂ, ਹੁਣ ਕੰਨਾਂ ਦੇ ਵਿੱਚ ਹੋ ਗਏ ਆ ਸਪੀਕਰ ਤੇਜ਼, ਬਾਅਦ ਚ ਡੈੱਡ ਹੋ ਜਾਣਗੇ, ਬਾਅਦ ਚ ਮੈਨੂੰ ਮਿਲਣੇ ਹੀ ਨਹੀਂ। ਕੀ ਸਲਾਹ ਬਣਾਉਣ ਡਏ ਜੇ ਦੋਨੋਂ ਜੀ? ਰਣਜੀਤ ਨੇ ਲਾਉਣੀਆਂ ਸੀ ਪਲਾਈ ਦੇ ਨਿਸ਼ਾਨੀਆਂ, ਉਹਨੇ ਮੰਗਾਇਆ ਪੈਨ। ਹੁਣ ਮੈਂ ਦੇਣ ਜਾ ਰਿਹਾ ਹਾਂ ਉਹਨੂੰ ਪੈਨ। ਉਹ ਮੈਨੂੰ ਲੱਗਾ ਪਿਆ ਕਿਸੇ ਨਾਲ ਨਿਸ਼ਾਨੀਆਂ ਲਾਉਣ। ਉਹ ਵੇਖੋ, ਰਣਜੀਤ ਨੇ ਲਾ ਲਈਆਂ ਜੀ ਨਿਸ਼ਾਨੀਆਂ। ਰਣਜੀਤ ਨੇ ਕਾਹਦੀਆਂ ਲਾਈਆਂ? ਮੈਂ ਲਵਾਈਆਂ ਤੇ ਲੱਗ ਗਈਆਂ ਨਿਸ਼ਾਨੀਆਂ। ਰਣਜੀਤ।
ਐ ਕਰਕੇ ਕੋਲੋਂ ਦਾ ਨੰਬਰ ਹੈਗਾ।
ਕਿਹਦਾ ਨੰਬਰ ਹੈਗਾ?
ਲੱਡੀ ਦਾ।
ਲੱਡੀ ਕੌਣ?
ਜਿੰਦੀ ਪੇਟੀ ਆ।
ਆਹੋ, ਹੈਗਾ ਹੈਗਾ।
ਸੱਤ, ਹਾਂ, ਉਹਨੂੰ ਫੋਨ ਲਾ, ਉਹਨੂੰ ਕਹਿ ਇੱਕ ਵਾਰੀ ਆ।
ਆ ਲੱਗਾ ਪਿਆ ਜੀ, ਇਹ ਵੇਖੋ। ਰਾਣੇ ਵਿਖਾਈ ਓਏ ਰਾਣੇ। ਪਤਾ ਕੀ ਕਰਨ ਡਿਆ? ਜਿਵੇਂ ਉਹ ਆਂਡਾ ਸ਼ੇਪ ਆ ਨਾ, ਇੱਕ ਬੰਨੇ ਨੂੰ ਤਾਂ ਸਹੀ ਮਾਰ ਲਿਆ, ਹੁਣ ਦੂਜਾ ਹੱਥ ਖੱਬਾ ਸੱਜਾ ਚੱਲਣ ਨਹੀਂ ਡਿਆ। ਪਹਿਲਾਂ ਖੱਬੇ ਨਾਲ ਕੱਟਣ ਡਿਆ ਸੀ ਤੇ ਉਹ ਬਸ ਐਂ ਹੀ ਕਦੇ ਸਿੱਧਾ ਲਿਜਾ ਕੇ ਐਦਾਂ ਐਦਾਂ ਗੋਲ। ਭਾਈ ਜਾ ਰਿਹਾ ਸੀ ਹੁਣ ਸ਼ਹਿਰ। ਰੈਡੀਏਟਰ ਨਵਾਂ ਨਹੀਂ ਲੈਣਾ ਅਸੀਂ, ਅਸੀਂ ਜਾਲੀ ਪਵਾਉਣੀ ਆ ਰੈਡੀਏਟਰ ਨੂੰ, ਜਾਲੀ ਦਾ ਪਤਾ ਕਰਨ ਚੱਲੇ ਆ। ਤੇ ਮੈਂ ਹੁਣ ਖਾਣ ਲੱਗਾ ਰੋਟੀ, ਰੋਟੀ ਖਾ ਕੇ ਅਸੀਂ ਜਾਣਾ ਸ਼ਹਿਰ, ਤੇ ਸ਼ਹਿਰ ਹੀ ਜਾਣਾ ਹਨਾ। ਮੰਮੀ ਕੈਸੀ ਹੈ ਮੰਮੀ? ਮੈਂ ਤੇ ਪਾਪਾ ਹੀ ਚੱਲੇ ਆ ਹੁਣ ਫਰੀਦਕੋਟ। ਰਾਣੇ, ਰਾਣੇ, ਮੈਂ ਚੱਲਿਆ ਫਰੀਦਕੋਟ। ਕਿਵੇਂ ਆ? ਕੀ ਸੁਣੀ ਇੰਨਾ ਕੱਲਾ ਕੱਲਾ?
ਗਾਣੇ ਸੁਣਦਾ ਪੇਟੀ ਵਿੱਚ।
ਵਿਖਾਈ।
ਅਜੇ ਤਾਂ ਕੱਚਾ ਹੀ ਆ ਕੰਮ।
ਅੱਛਾ।
ਇਹਨੂੰ ਬੰਦ ਕਰ ਲਾ।
ਕਿਉਂ ਕਰ ਲਾ?
ਨੁੱਕਰਾਂ ਕਿੱਡੀਆਂ ਘੈਂਟ ਬਣੀਆਂ। ਬਣੀ ਵੀ ਏਡੀ ਭਾਰੀ ਨਹੀਂ ਬਣੀ, ਚੱਕ ਕੇ ਵੇਖੋ।
ਵੇਖੀ ਮੈਂ, ਇਹ ਪਲਾਈ ਕਿੱਥੋਂ ਲਿਆ?
ਮਗਰਲੀ ਇਹਦੇ ਘਰੇ ਪਈ, ਇੰਚੀ ਮੋਟੀ ਆ ਉਹ।
ਅੱਛਾ, ਫਿਰ ਤਾਂ ਬਹੁਤ ਕਾਮਯਾਬ ਬਣ ਗਿਆ ਇਹ।
ਅਸੀਂ ਪਹੁੰਚ ਚੁੱਕੇ ਆਂ ਜੀ ਘਰੇ, ਨਾਲ ਲਿਆਂਦੇ ਦੋ ਤਿੰਨ ਲੋਕੇ ਲਈ। ਮਾਤਾ ਕਿੱਥੇ ਆ? ਬਸ ਮੇਰੀ ਮੰਮਾ ਨੂੰ ਤਾਂ ਇੱਕੋ ਕੰਮ ਆ ਕਿ ਫੜ ਲੈਂਦੀ ਆ ਫੋਨ ਤੇ ਲਾ ਲੈਂਦੀ ਆ ਕੰਨ ਨੂੰ ਤੇ ਮਾਸੀਆਂ ਨਾਲ 2 ਘੰਟੇ, 4 ਘੰਟੇ, ਤੇ ਬਾਅਦ 'ਚ ਜਦੋਂ ਕਹਿ ਦਈਏ ਨਾ ਕੁਝ ਬਣਾ ਦੇ, ਮੈਨੂੰ ਤਾਂ ਮੇਰੇ ਮੁੰਡੇ ਪਤਾ ਨਹੀਂ ਕਿਹੋ ਜਿਹੇ ਆ, ਕੰਮ ਹੀ ਨਹੀਂ, ਗੱਲ ਹੀ ਨਹੀਂ ਕਰਨ ਦਿੰਦੇ, ਭਾਵੇਂ ਫੋਨ ਡੈੱਡ ਹੋ ਜੇ। ਮੈਂ ਸੀ ਵੀ ਬਾਹਰ ਰਣਜੀਤ ਨੂੰ ਵੇਖਣ ਤੇ ਰਣਜੀਤ ਹੀ ਨਹੀਂ ਹੈਗਾ ਘਰੇ। ਮੈਂ ਕਿਹਾ ਚੱਲ ਅੱਡੇ ਤੇ ਜਾਵਾਂਗੇ, ਪਤਾ ਨੀ ਕਿੱਥੇ ਗਿਆ ਪਤਾ ਨਹੀਂ। ਹੈਂ?
ਹੱਥ ਵਾਲੀ।
ਹੱਥ ਵਾਲੀ ਨਾ ਮਾਰਿਆ ਨਾ।
ਅੱਛਾ ਆ ਮੰਮੀ।
ਇਹ ਹੁੰਦੀ ਸਜ਼ਾ ਜਿਹੜਾ ਮੈਨੂੰ ਬਗੈਰ, ਤੂੰ ਵੀ ਓਏ ਬਗੈਰ ਦੱਸੇ ਗਿਆ। ਹੁਣ ਜੀ ਆ ਗਿਆ ਰਾਣਾ ਜੀ, ਤੇ ਇਹਦੀ ਇੱਕ ਗੱਲ ਪਤਾ ਕਿੱਡੀ ਮਾੜੀ ਆ, ਮੈਂ ਜਾਵਾਂ ਤੇ ਮੈਂ ਕਹਿ ਦੇਣਾ ਨਾ ਆਇਆ ਚੱਲੀਏ ਦੋਨੋਂ ਜਾਣੇ, ਤੇ ਇਕੱਲਾ ਜਾਣਾ ਗਿਆ ਚਲਾ ਗਿਆ ਹੈ।
ਆਹੋ ਦੇਖੀ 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 ਉਹ ਪਰੇ ਹੋ।
ਬੜੀ ਮਾੜੀ ਗੱਲ ਆ।
ਦੱਸ ਮੰਮੀ, ਕੌਣ ਇਹਨੂੰ ਕੌਣ ਭੇਜਦਾ ਹੁੰਦਾ? ਇਹਨੂੰ ਬਾਪੂ ਨੂੰ ਪੁੱਛ ਲੂੰ।
ਅੱਜ ਸਾਦਕ ਕੌਣ ਗਿਆ?
ਗਵਾਹ, ਸਾਰੀ ਦੁਨੀਆ ਗਵਾਹ ਬੈਠੀ ਆ।
ਫਰੀਦਕੋਟ ਕੌਣ ਗਿਆ? ਫਰੀਦਕੋਟ, ਫਰੀਦਕੋਟ ਮੈਂ ਹੀ ਗਿਆ।
ਤੂੰ
ਰਣਜੀਤ ਰੱਖੋ ਕੀ ਕਰਦਾ ਪਿਆ ਈ।
ਹੋ ਓਏ ਬਾ ਇਹ ਗੱਲ ਵੇਖ ਲਾ ਮੰਮੀ, ਜੇ ਮੰਮੀ ਲੜਾਈ ਹੋਣੀ ਹੈ ਵੀਡੀਓ।
ਇਹ ਹੋਈ ਗੱਲ ਆ ਬਾਬੇ। ਇਹੋ ਵੀਡੀਓ ਇੰਟਰਨੈਟ ਤੇ ਪਊਗੀ।
ਮੈਂ am not a ਨਚਾਰ, ਠੀਕ ਆ?
ਮੈਂ ਉਸ ਵੇਲੇ camera ਦਾ ਹੈ।
I am hard worker, I am not a ਨਚਾਰ।
ਨਹੀਂ ਨਾ।
ਤੇਰਾ ਜਸਟ ਫਨ ਲਈ ਸੀ ਮੰਮੀ।
ਨਹੀਂ, ਕਹਿੰਦੀ ਨਾ ਰਾਣੇ ਨੂੰ ਕੋਈ ਪਤਾ ਨਹੀਂ ਸੀ ਤੇ ਮੈਂ ਇਹਦੀ ਵੀਡੀਓ ਬਣਾਈ।
ਇਹਨੂੰ ਕੋਈ ਪਤਾ ਨਹੀਂ ਸੀ, ਆਪਦੇ ਲਾਹੌਰ ਚ ਲੱਗਾ ਹੋਇਆ ਸੀ।
ਉਹ ਨਹੀਂ, ਇਹ ਨਹੀਂ ਗੱਲ ਹੁੰਦੀ ਮੰਮੀ, ਜਿਹੜੀ ਚੀਜ਼ ਮੈਂ ਕਹਿਤਾ ਵੀ ਨਹੀਂ, ਫਿਰ ਨਹੀਂ ਸੀ।
ਫਿਰ ਕੀ ਹੋ ਗਿਆ?
ਮੁਖੜਾ ਤਾਂ ਦਿਖਾ ਜਾ।
ਬਾਪੂ ਜੀ ਕਿਆ
ਇਹ ਲੱਗਾ ਪਿਆ ਲੜਾਈ ਵੀਡੀਓ ਬਣਾਈ ਤੇ ਇਹਨੂੰ ਪਤਾ।
ਬਾਬਾ ਜੀ ਕੱਪੜਾ ਲਾਉਣਾ।
ਰਣਜੀਤ ਨੇ ਸੱਦਿਆ ਸੀ ਮੈਨੂੰ ਕੱਪੜਾ ਕਢਾਉਣ ਵਾਸਤੇ, ਹੁਣ ਇਹ ਕੱਪੜਾ ਲਾ ਰਿਹਾ ਆ ਪੇਟੀ ਉੱਤੇ। ਕਿਵੇਂ ਲੱਗ ਗਿਆ ਕੱਪੜਾ ਪੂਰਾ ਆ ਗਿਆ, ਵੱਧ ਗਿਆ? ਸਹੀ ਲਾਈ ਭਰਾਵਾ ਕੱਪੜਾ ਖਿੱਚ ਖੁੱਚ ਕੇ, ਕਿ ਨਾਲ ਲਵਾਵਾਂ?
ਉਹਦਾ ਕੁੱਕੇ ਲੈ ਕੇ ਆਉਂਦਾ ਲਾਉਣਾ।
ਕੌਣ ਨੱਡੀ ਆ ਰਿਹਾ ਜੀ ਕੋਕੇ ਲੈ ਕੇ, ਫਿਰ ਇਹਦੇ ਤੇ ਕੋਕੇ ਜੜੇ ਜਾਣਗੇ, ਫਿਰ ਕੋਕੇ ਹੀ ਜੜੇ ਜਾਣਗੇ, ਹਨਾ ਵੀ?
ਹਨਾ ਇਹ।
ਮੈਂ ਚੱਲਾ ਜੀ ਹੁਣ ਦੁੱਧ ਲੈਣ ਤੇ ਬਣਾਈ ਆ ਮੈਂ। ਹਾਏ ਰੱਬਾ। ਹੁਣ ਜੀ ਰਣਜੀਤ ਤੇ ਨਵਦੀਪ, ਜਿੰਦਾ ਕੱਚਾ ਨਾਂ ਨੱਡੀ ਆ, ਨੱਡੀ ਆ ਨਾ ਕੱਚਾ ਨਾਂ ਤੇਰਾ ਓਏ? ਨਵਦੀਪ ਪੱਕਾ ਨਾਂ, ਉਹ ਨੱਡੀ ਦੂਜੀ ਵੀ ਹੁੰਦੀ ਹੈ ਨਾ ਨੱਡੀ ਲੱਡੀ।
ਲੱਡੀ ਨੀ ਉਹ ਭਰਾਵਾ, ਲੱਡੀ ਲੱਡੀ ਆ ਇਹ।
ਇਹਨਾਂ ਨੇ ਲਾ ਲਿਆ, ਕੀ ਲਾ ਲਿਆ ਆ ਪੇਟੀ। ਆ ਕੀ ਕੀਤਾ ਇਹਨਾਂ ਨੇ?
ਇਹ ਸਪੈਸ਼ਲ ਖੂਬੀਆ ਹੈ।
ਆਹ ਵੇਖ
ਘੈਂਟ ਲੱਗਦੀ ਆ ਓਏ, ਸੋਹਣੀ ਲੱਗਦੀ ਆ।
ਇੱਥੇ ਨਹੀਂ
ਇਹ ਪਰ ਤਿਆਰ ਕਿ ਨਹੀਂ ਕੀਤੀ ਹੈ?
ਵੀਰਾ, ਇੱਧਰ ਕਰੀ ਇਹ ਚਾਨਣ ਜਿਹਾ।
ਕੀ ਮੈਂ ਵੀਡੀਓ ਸ਼ੂਟ ਕਰਨ ਡਿਆ, ਚਾਨਣ ਨਹੀਂ ਕਰਨ ਡਿਆ। ਹੁਣ ਇਹ ਇੱਕ ਓਵਲ ਰਹਿ ਗਿਆ ਲਾਉਣ ਵਾਲਾ, ਕਿੱਥੇ ਚਾਨਣ ਕਰਾਂ?
ਇੱਥੇ ਚਾਨਣ ਕਰੀ ਛੇਕ ਚ। ਨਹੀਂ ਨਹੀਂ, ਬਸ ਹੈਗਾ।
ਆਹ ਓਵਲ ਰਹਿ ਗਿਆ ਇੱਥੇ ਲਾਉਣ ਵਾਲਾ। ਓਵਲ ਕਿੰਨੇ ਕੁ ਟਾਈਮ ਚ ਲੱਗੂਗਾ?
ਨਹੀਂ ਆਈ ਓਏ, ਬਾਹਰ ਹੀ ਕੱਢਣੀ ਪੈਣੀ ਹੈ।
ਕਿੰਨਾ ਟਾਈਮ ਲੱਗੂਗਾ?
ਅੱਧਾ ਘੰਟਾ।
ਅੱਧਾ ਘੰਟਾ।
ਲੱਡੀ ਆਹਾ ਜ਼ਿਆਦਾ ਨਹੀਂ ਹੋ ਰਿਹਾ?
ਰਾਤ ਨੂੰ ਪਤਾ ਨਹੀਂ ਲੱਗਣਾ, ਜੁਲਕਾ ਹੋ ਜਾਣਾ ਈ ਰਾਤ ਨੂੰ।
ਸਹੀ ਗੱਲ ਆ, ਪਤਾ ਨਹੀਂ ਲੱਗਣ ਦਿੰਦੇ ਹੁੰਦੇ ਸੀ ਕੀ ਜਾਂਦਾ ਬਾਅਦ ਚ। ਸੁਣ ਗਈ ਗੱਲ ਨਾ?
ਹਾਂ ਹਾਂ, ਸੁਣ ਗਈ ਸੁਣ ਗਈ।
ਬਸ ਠੀਕ ਆ, ਇੱਥੇ ਕੱਟ ਟੇਪ ਹਨਾ ਇਹ।
ਇੰਨਾ ਟੇਪ ਮਾਰ ਕਿੱਥੋਂ ਮਾਰ ਲਾਂਗੇ?
ਟੇਪ ਰੋਲ ਇੱਕ ਲਿਆਂਦਾ, 1 2 ਐਂਡ ਹੈ, ਜਿਵੇਂ ਬੰਡਲ ਚੱਕ ਲਿਆਂਦਾ ਹੋਵੇ।
ਵਾਧੂ ਸਾਨੂੰ
ਇੱਥੇ ਲਾ, ਇੱਥੇ ਇੱਥੇ ਲਾ।
ਇੱਥੇ ਨਹੀਂ ਲੱਗਣਾ ਈ। ਇੱਥੋਂ ਆ ਵੇਖ, ਸਕੀਮ ਲਾ।
ਕਿੱਥੇ ਬੱਟੇ ਆ ਦੱਸ?
ਆਹ ਵੇਖ।
ਆਹ ਜਿਹੜਾ ਤਾਰ ਵੀ ਫਿਰ ਚਲਤੀ ਨਾ, ਦੂਰੀ ਯਾਰੀ ਜੋੜਤਾ ਯਾਰ, ਹੋ ਜਾਣਗੇ।
ਚੱਲ ਮੈਂ ਕਰਦਾ ਉਹ ਦੁਬਾਰਾ।
ਨੱਡੀ ਓਏ, ਕੀ ਹਾਲ ਈ?
ਹਾਂਜੀ ਜਨਾਬ ਜੀ, ਇੱਧਰ ਆਇਓ, ਇੱਧਰ ਕਰੰਟ ਤੁਹਾਨੂੰ ਵਿਖਾਈਏ ਕਿੰਨਾ। ਚੱਲ ਪਈ ਓਏ, ਚੱਲ ਪਿਆ ਓਏ ਸਪੀਕਰ।
ਚੱਲ ਹਾਂ, ਚੱਲ ਪਿਆ।
ਚੱਲ ਪਿਆ ਇਹ, ਚੱਲ ਪਿਆ।
ਅਰਥ ਬਾਡੀ ਚ ਦਿੱਤਾ ਵਾ।
ਹਾਂ, ਸਿੱਧਾ ਇੱਥੋਂ ਕਨੈਕਟ ਕਰਤਾ ਪਰਥ ਯਾਰ, ਆ ਵੇਖ ਲੈ ਲੈ।
ਆ ਆ ਚੰਗੀ ਤਰ੍ਹਾਂ ਲਾ, ਇਹ ਖਰਾਬ ਕਰੂਗੀ ਬੈਟਰੀ।
ਮੇਰੇ ਦੇਖਣੇ ਕਿ
ਕੋਈ ਚੱਕਰ ਨਹੀਂ ਮੁੰਡਿਆ, ਤੂੰ ਟੈਨਸ਼ਨ ਨਾ ਲੈ, ਛੱਡ ਦੇ।
ਇਹਦੇ ਤੇ ਭੈਣ ਚੋ ਪੱਠੇ ਵੀ ਲੈਣ।
ਲੈ ਮਾਰਦੀ ਕਰੰਟ ਪੂਰੀ ਬੈਟਰੀ।
ਕਾਲੇ ਕਿਵੇਂ ਆ? 2 ਮਿੰਟ ਕਾਲੇ ਨੂੰ ਇੰਟਰੋਡਿਊਸ ਕਰਾ ਦਈਏ ਮੇਰੀ ਸਬਸਕ੍ਰਿਪਸ਼ਨ।
ਕਰਾ ਦੇ ਕਰਾ।
ਓਏ ਇਧਰ ਨੂੰ ਤਾਂ ਵੇਖ ਲੈ, ਕਾਲਾ ਸੰਗਾਊ ਸੰਗਾਊ ਪੋਤਾ ਅੰਕਲ ਦਾ।
ਐ ਨਾ ਬੋਲ।
ਨਹੀਂ ਹੁਣ ਜੇ ਕਰਦੇ ਰਹਿਣਗੇ ਜੋੜ ਇੱਥੇ, ਜੇ ਐ ਜੇ ਰਹਿ ਜਾਣਗੇ ਹੁਣ ਤਾਂ।
ਲੈ ਨਾ ਲੱਗੂਗੀ ਤਾਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਆ ਮੇਰੀ ਗੱਲ ਸੁਣ ਯਾਰ, ਆ ਬਾਕਸ ਆਇਆ ਨਾ ਕੱਢ ਬਾਹਰ,
ਕਾਲੇ ਦੱਸ ਦੇ।
ਇਹਨੂੰ ਤੈਨੂੰ ਉਹਦੀ ਆਖਾਂ ਰਹਿਣ ਦੇ ਤੂੰ, ਅਸੀਂ ਵੀ ਤੇਰੀ ਆ ਜੀ, ਰਹਿਣ ਦੇ ਬਾਤ, ਤੇਰੀ ਤੇਰੀ ਸਲਾਹ ਲੈਣੀ ਨਹੀਂ ਅਸੀਂ।
ਉਹ ਸੜਕ ਤੇ ਮਾਰ। ਨਹੀਂ, ਮੇਰੀ ਗੱਲ ਸੁਣ। ਨਹੀਂ, ਇਹ ਬੈਟਰੀ ਤੇ ਚੱਲੂਗਾ? ਲੈ ਮੈਂ ਮੈਨੂੰ ਦੱਸ, ਬੈਟਰੀ ਤੇ ਚੱਲੂਗਾ ਇਹ?
ਆ ਆ
ਆਵਾਜ਼ ਹੋਰ ਬਣਾਉਣੀ ਹੈ, 20 ਵੋਲਟ ਤੇ ਲਾ ਇਹਨੂੰ।
ਰਹਿਣ ਦੇ, ਲੋੜ ਹੀ ਨਹੀਂ ਆਪਾਂ ਨੂੰ।
ਨਹੀਂ, ਇੰਨੀ ਕੀ ਨਿਕਲ ਲੈਂਦੇ ਇੱਕ ਵਾਰੀ ਚਾਰ ਕੁ ਦਿਨ।
ਇੰਨੀ ਕੀ ਰਹਿਣ ਦੇ ਸਾਨੂੰ ਆਵਾਜ਼।
ਨਹੀਂ, 20 ਵੋਲਟ ਤੇ,
ਫਿਰ ਜਦੋਂ ਮੋਡੀਫਾਈ ਕਰਨਾ ਉਦੋਂ ਤੇਰੇ ਕੋਲ ਲੈ ਆਵਾਂਗੇ।
20 ਵੋਲਟ ਤੇ ਲਾਤਾ ਇਹਨੇ ਹੀ ਨਹੀਂ ਰਹਿਣਾ।
ਹਾਂ,
ਜਿੱਦਣ 20,000 ਰੁਪਿਆ ਹੋਇਆ ਨਾ ਕੋਲ, ਉਦੋਂ ਤੇਰੇ ਕੋਲ ਲੈ ਕੇ ਆਵਾਂਗੇ।
ਉਹਦੇ ਲੈ ਕੇ ਆਵਾਂਗੇ।
ਆਹ ਤੇ ਸੀਗਾ ਉਹਦੇ ਕੋਲ।
ਤੂੰ ਨਾ ਕਿਤੇ ਰਹਿ ਜੀ।
ਤੂੰ ਰਹਿ ਗਿਆ ਤੇ ਚੱਲਣਾ ਨਹੀਂ।
ਵਲੌਗ ਬਣਾਈ ਨਾ। ਓਏ ਪੇਚਕਸ ਚੱਕ ਇੱਥੋਂ।
ਚੱਲ ਤੈਨੂੰ 20 ਕਰੋੜ ਦਾ ਮੋਟਰਸਾਈਕਲ ਨਹੀਂ ਟਾਇਰ ਲਾਤਾ ਗਾਣਾ।
ਕੀ ਜੁਲਕਾ ਹੋਇਆ ਦੱਸੋ ਪਹਿਲਾਂ।
ਜੁਲਕਾ ਸਵਰਾਜ ਕੱਟਿਆ, ਸਵਰਾਜ।
ਸਵਰਾਜ ਤਾਂ ਇਹਨੇ ਕੱਟਿਆ, ਇਹਨੇ ਟਰੈਕਟਰ ਗਾਣੇ ਛੱਡ ਕੇ ਫੁੱਲ ਭਜਾ ਦਿੱਤਾ, ਫਿਰ ਘਰੋਂ ਗਾਲਾਂ ਪੈ ਚੱਲੀਆਂ ਸੀ ਇਹਨੂੰ। ਪਾਪਾ ਜੀ ਨੇ ਤਾਂ ਕੁਝ ਨਹੀਂ ਆਖਿਆ, ਮੰਮੀ ਪੂਰਾ ਆਂਦਾ ਤੇ ਉਹ ਲਾਉਂਦੀ ਹੈਗੀ।
ਉਹ ਕਿੱਥੇ ਦਿੱਤਾ ਪਿਆ?
ਵੀ ਇਹੋ ਜਿਹਾ ਕੰਮ ਨਾ ਕਰਿਆ ਕਰ, ਟਰੈਕਟਰ ਤਾਂ ਨਹੀਂ ਮੇਰਾ ਲੈਣ ਨੂੰ ਜੀ ਕਰਦਾ।
ਕੀ ਹੋ ਗਿਆ?
ਮਾਊ ਓਏ।
ਕੀ ਹੋ ਗਿਆ? ਉਹ ਲੱਭਦਾ ਫਿਰੇ ਵੇ ਤੇਰਾ ਕੀ।
ਰੈਫਰੀਜਰੇਟਰ ਤੇ ਸਾਡਾ ਮਾਊ ਸੁੱਤਾ ਹੋਇਆ ਆ। ਜੇ ਵੀ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਧੰਨਵਾਦ।